ਹੇ ਜੀ ਕੱਲ 27 9 24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਥੇਕੇ ਤੇ ਕੋਈ ਝਗੜਾ ਹੋ ਗਿਆ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਜਿਸ ਤੇ ਮੁਕੱਫਰ ਥਾਣਾ ਲਹਿਰਾ ਉੱਤੇ ਪਹੁੰਚੇ ਅਸੀਂ ਵੀ ਉੱਥੇ ਪਹੁੰਚੇ ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ 엘ियस खोਗੜ son of ਨਾਇਬ ਸਿੰਘ ਪਿੰਡ ਭਾਈ ਕੀ ਪਿਸ਼ੌਰ ਇਮਰਤ ਖਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਟ ਸਿੰਘ ਸਨ ਆਫ ਮੁਕੰਦ ਸਿੰਘ ਵਾਸੀ ਭਾਈ ਕੀ ਪਿਸ਼ੌਰ ਇਹਨੇ ਕੀਤਾ ਗੁਰਜੰਟ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਇਹਦੇ ਨਾਲ ਇਹਦੇ ਹੋਰ ਸਾਥੀ ਸੀ ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਸਰ ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰਿਆ ਕਿਉਂ ਕਿਉਂ ਮਾਰਿਆ ਜੀ ਇਹਨਾਂ ਦੀ ਪਰਿਵਾਰ ਕਾਪਸੀ ਰੰਜਿਸ਼ ਬਾਜੀ ਚਲਦੀ ਸੀ ਜੀ ਆਪਸ ਵਿੱਚ ਸੌਰਾ ਤੇ ਜਵਾਈ ਸਨ ਤੇ ਸੌਰੇ ਨੇ ਜਵਾਈ ਦਾ ਕਤਲ ਕੀਤਾ ਜੀ ਹੁਣ ਅਗਲੀ ਕਾਰਵਾਈ ਕੀ ਹੈ ਕਿੰਨੇ ਗ੍ਰਿਫਤਾਰ ਕਰ ਲਏ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਜਾ ਰਹੀ ਹੈ। ਸਰੀਕੂ ਪਿੰਡ ਭਾਈਕੇ ਪਿਸ਼ੌਰ ਤੇ ਮਾਤਰਾ ਹੋਇਆ ਹੈ ਕੀ ਮਾਮਲਾ ਤੁਸੀਂ ਜਾਣਦੇ ਹੋ। ਇਹ ਜੀ ਕੱਲ 27 9 24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਥੇਕੇ ਤੇ ਕੋਈ ਝਗੜਾ ਹੋ ਗਿਆ ਹੈ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੈ ਜਿਸ ਤੇ ਮੁੱਖ ਅਫਸਰ ਥਾਣਾ ਲਹਿਰਾ ਉੱਥੇ ਪਹੁੰਚੇ ਅਸੀਂ ਵੀ ਉੱਥੇ ਪਹੁੰਚੇ ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ ਇਲੀਅਸ ਖੋਗੜ ਸਨ ਆਫ ਨਾਇਬ ਸਿੰਘ ਪਿੰਡ ਭਾਈ ਕੀ ਪਿਸ਼ੌਰ ਇਮਰਤ ਖਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਤ ਸਿੰਘ ਸਨ ਆਫ ਮੁਕੰਦ ਸਿੰਘ ਵਾਸੀ ਭਾਈ ਕੀ ਪਿਸ਼ੌਰ ਇਹਨੇ ਕੀਤਾ ਹੈ ਗੁਰਜੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਇਹਦੇ ਨਾਲ ਇਹਦੇ ਹੋਰ ਸਾਥੀ ਸੀ ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਹੈ ਤਰੀਨੇ ਵਿਸਤਾਰ ਕੀ ਸੀ ਜਿਹਨੇ ਮਾਰਿਆ ਕਿਉਂ ਮਾਰਿਆ ਜੀ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਦੀ ਚੱਲਦੀ ਸੀ ਜੀ ਆਪਸ ਚ ਸਹੁਰਾ ਤੇ ਜਵਾਈ ਸਨ ਤੇ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ ਉਹਨਾਂ ਅਗਲੀ ਕਾਰਵਾਈ ਕੀ ਮੇਰੇ ਕਿੰਨੇ ਗ੍ਰਿਫਤਾਰ ਕਰੇ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਜਾ ਰਹੀ ਹੈ